ਲੋ ਜੀ, ਅੱਜ ਮੇਰੀ ਮੰਮੀ ਨੇ ਧਰ ਲਿਆ ਸਾਗ। ਤੇ ਸਾਗ ਸਾਡੀ ਮਸ਼ੀਨ ਸੀ ਜਿਹੜੀ, ਉਹ ਸਾਗ ਚੀਰਨੀ ਕੋਈ ਮੰਗ ਕੇ ਲੈ ਗਿਆ ਤੇ ਮੰਮੀ ਅੱਜ ਚੀਰ ਦਾਤ ਦੇ ਉੱਤੇ ਸਾਗ ਨੂੰ। ਆਹ ਦੇਖੋ, ਇੱਦਾਂ ਇੱਦਾਂ ਦਾਤ ਨਾਲ ਵੀ ਸਾਗ ਚੀਰਿਆ ਜਾਂਦਾ ਜੀ। ਦੇਖੋ, ਇੱਦਾਂ ਬਰੀਕ ਬਰੀਕ ਕੱਟਿਆ ਜਾ ਰਿਹਾ ਦਾਤ ਨਾਲ। ਤੇ ਆਹ ਪਿਆ ਹੋਰ ਸਾਗ ਚੀਰਨੇ ਨੂੰ। ਤੇ ਮੇਰੀ ਡਿਊਟੀ ਲੱਗੀ ਆ ਲਸਣ ਛਿੱਲਣ ਤੇ, ਕੀ ਲਸਣ ਛਿੱਲਣਾ। ਤੇ ਮੈਂ ਲਸਣ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਪਾ ਦਿਆਂ ਤਾਂ ਕਿ ਜਿਹੜਾ ਛੇਤੀ ਆਸਾਨੀ ਨਾਲ ਛਿੱਲਿਆ ਜਾਏ। ਤੇ ਆਹ ਦੇਖੋ ਜੀ, ਤੇ ਆਹ ਧਰਿਆ ਹੋਇਆ ਇੱਧਰ ਚੁੱਲ੍ਹੇ ਤੇ ਸਾਗ। ਇਹਨੂੰ ਬਣਨ ਚ ਲੱਗਣਗੇ ਘੱਟੋ ਘੱਟ 2 ਤੋਂ 3 ਘੰਟੇ ਜੀ। ਤੇ ਆ ਇੱਧਰ ਆ ਗਈ ਚਾਚੂ ਦੀ ਲਾਡਲੀ। ਆ ਦੇਖੋ ਜੀ, ਕਿਆ ਖਾ ਰਿਹਾ ਪੁੱਤ ਹਮਾਰਾ, ਕਿਆ ਖਾ ਰਿਹਾ, ਕਿਆ ਖਾ ਰਿਹਾ
ਪੇਠਾ।
ਹੈ?
ਪੇਠਾ।
ਪੇਠਾ। ਆ ਪਏ ਸਾਗ ਦੇ ਵਿੱਚ ਪਾਉਣ ਨੂੰ। ਦੇਖੋ ਜੀ, ਆਹ ਮੂਲੀਆਂ ਵੀ ਲਿਆਏ, ਕਹਿੰਦੇ ਮੱਕੀ ਦੀ ਰੋਟੀ ਦੇ ਨਾਲ ਮੂਲੀਆਂ। ਤੇ ਆਹ ਦੇਖੋ ਜੀ, ਇੱਦਾਂ ਕਿਸੇ ਕਿਸੇ ਨੇ ਸਾਗ ਚੀਰਿਆ ਦੱਸੋ ਜੀ ਦਾਤ ਤੇ। ਮਸ਼ੀਨ ਸਾਡੀ ਅੱਜ ਕੱਲ੍ਹ ਸਾਗ ਦਾ ਸੀਜ਼ਨ ਆ, ਕੋਈ ਮੰਗ ਕੇ ਲੈ ਗਿਆ ਤਾਂ। ਤੇ ਫਿਰ ਮੰਮੀ ਕਹਿੰਦੀ ਹੁਣ ਕਿੱਥੇ ਜਾਵਾਂਗੀ ਮੈਂ ਲੈਣ, ਸਵੇਰੇ ਲਿਆਵਾਂਗੀ। ਤੇ ਦਾਤ ਦੇ ਉੱਤੇ ਹੀ ਚੀਰਨ ਲੱਗ ਗਈ ਮੰਮੀ। ਆ ਦੇਖੋ ਜੀ, ਕੌਣ ਚੀਰਦਾ ਇੱਦਾਂ ਦਾ ਦਾਤ ਤੇ, ਤੁਸੀਂ ਦੱਸਿਓ। ਅੱਜ ਕੱਲ੍ਹ ਤਾਂ ਜ਼ਿਆਦਾਤਰ ਜਿਹੜੀਆਂ ਮਸ਼ੀਨਾਂ ਆਈਆਂ ਸਾਗ ਚੀਰਨੀਆਂ, ਲੋਕ ਉਹਨਾਂ 'ਤੇ ਚੀਰਦੇ ਆ। ਆਹ ਲਓ ਜੀ, ਆਹ ਮੇਥੇ ਚੀਰੇ ਜਾ ਰਹੇ ਆ ਨਾਲ। ਕਹਿਣਾ ਮੇਥੇ ਪਾ ਕੇ ਬਣਿਆ ਇਹ ਸਾਗ ਸਰੋਂ ਦਾ। ਆਹ ਲਓ ਜੀ, ਤੇ ਜਦੋਂ ਬਣ ਜਾਏਗਾ, ਰੈਡੀ ਹੋ ਜਾਏਗਾ, ਉਦੋਂ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਤੇ ਜਿਹੜੀ ਮੇਰੀ ਡਿਊਟੀ ਆ ਲਸਣ ਛਿੱਲਣ ਦੀ, ਤੇ ਉਹ ਆਪਾਂ ਕਰਦੇ ਆ ਪੂਰੀ। ਆਹ ਲਓ ਜੀ, ਦੇਖੋ ਇੱਦਾਂ ਹੱਥ ਦੇ ਨਾਲ। ਆਹ ਦੇਖੋ ਜੀ, ਇੱਦਾਂ ਹੱਥ ਦੇ ਨਾਲ ਚੀਰਿਆ ਜਾ ਰਿਹਾ, ਦੇਖੋ ਜੀ ਸਾਗ। ਤੇ ਇੱਧਰ ਧਰਿਆ ਹੋਇਆ ਚੁੱਲ੍ਹੇ ਤੇ। ਮੰਮੀ ਕਹਿੰਦੀ ਕੁੱਕਰ 'ਚ ਨਹੀਂ ਬਣਾਉਣਾ, ਚੁੱਲ੍ਹੇ ਤੇ ਬਣਾਵਾਂਗੇ, ਚੁੱਲ੍ਹੇ ਤੇ ਵਧੀਆ ਬਣਦਾ। ਆਹ ਲਓ ਜੀ, ਤੇ ਇੱਧਰ ਆਪਣਾ ਜਿਹੜਾ ਖੜਿਆ ਸਾਗ, ਇਹ ਸਾਗ ਆ। ਆਹ ਦੇਖੋ ਆਪਣਾ ਲਸਣ। ਤੇ ਆਹ ਦੇਖੋ, ਇੱਧਰ ਆਪਾਂ ਕੁਛ ਦਿਨ ਪਹਿਲਾਂ ਲਸਣ ਸੀਗਾ ਆਪਣਾ। ਦੇਖੋ, ਆਹ ਗੋਭੀ ਦੇ ਜਿਹੜੇ ਪੇਡੇ ਲੱਗੇ ਹੋਏ ਆ। ਆਹ ਪੁਦੀਨਾ ਹੋ ਰਿਹਾ ਜੀ ਆਪਣੇ ਖੇਤਾਂ ਦੇ ਵਿੱਚ, ਪਾਲਕ। ਆਹ ਦੇਖੋ ਜੀ, ਤੇ ਆਹ ਗੋਭੀ ਦੇ ਬੂਟੇ ਲੱਗੇ ਹੋਏ ਆ ਜਿਹੜੇ। ਆਹ ਲਓ ਜੀ, ਗੋਭੀ ਹੋ ਰਹੀ ਆ। ਆਹ ਦੇਖੋ ਜੀ, ਤੇ ਗੋਭੀ ਦੇ ਹੋਰ ਸਾਰੇ ਬੂਟੇ ਲਗਾ ਤੇ ਆਪਾਂ ਨੇ ਆਹ ਨਾਲ ਨਾਲ।
ਆ ਮੇਰੇ ਮਗਰ ਮਗਰ ਆ ਗਈ ਖੇਤਾਂ 'ਚ। ਕੀ ਕਹਿ ਰਹੀ ਹੈ ਤੂੰ, ਕਿਆ ਲੈਣਾ?
ਤੇਰੇ ਵਾਸਤੇ ਚਾਚੂ ਵੀ ਪੇਠਾ ਲਿਆਵਾਂ?
ਪੇਠਾ? ਮੇਰੇ ਵਾਸਤੇ? ਜਾ ਲੈ ਕੇ ਆ ਫਿਰ, ਭੱਜ ਜਾ। ਆ ਭੱਜ ਗਈ ਪੇਠਾ ਲੈਣ ਮੇਰੇ ਵਾਸਤੇ। ਆ ਰਹੀ ਹੈ ਜੀ, ਦੇਖੋ, ਲੈ ਕੇ ਪੇਠਾ ਭੱਜੀ ਹੋਈ। ਕੀ ਹੈ?
ਪੇਠਾ।
ਕਿਹਦੇ ਵਾਸਤੇ?
ਤੇਰੇ ਵਾਸਤੇ।
Thank you. ਇੱਧਰ ਤੁਸੀਂ ਦੇਖੋਗੇ, ਦੇਖੋ ਡੁੱਬਦਾ ਹੋਇਆ ਸੂਰਜ। ਆਹ ਸੂਰਜ ਜਿਹੜਾ ਉਹ ਡੁੱਬ ਰਿਹਾ, ਦੇਖੋ ਸ਼ਾਮ ਦਾ ਸੂਰਜ। ਸਾਡੇ ਖੇਤਾਂ ਦੇ ਵਿੱਚ ਰੌਣਕ ਬਹੁਤ ਹੈ। ਆਹ ਜੀ ਦੇਖੋ ਸਾਡੀ ਖੇਤਾਂ ਦੀ ਰੌਣਕ, ਸ਼ਾਮ ਦਾ ਟਾਈਮ। ਆਹ ਦੇਖੋ ਸਾਡੇ ਖੇਤ। ਸਾਗ ਬਣਾਉਣ 'ਚ ਮਿਹਨਤ ਬਹੁਤ ਲੱਗਦੀ ਆ। ਦੇਖੋ, ਆਹ ਲਸਣ ਛਿੱਲ ਛਿੱਲ ਕੇ ਮੈਂ ਕਮਲਾ ਹੋ ਗਿਆ। ਤੇ ਇੱਧਰ ਮੰਮੀ ਨੇ ਛਿੱਲ ਲਏ ਹਰੇ ਪਿਆਜ਼। ਆਹ ਦੇਖੋ ਜੀ, ਹਰੇ ਪਿਆਜ਼ ਹੁਣ ਆਪਾਂ ਪਾਵਾਂਗੇ ਸਾਗ ਦੇ ਵਿੱਚ। ਤੇ ਲਓ ਜੀ, ਆਹ ਲਸਣ ਹਲੇ ਹੋਰ ਛਿੱਲਣਾ ਮੈਨੇ, ਮੇਰੀ ਡਿਊਟੀ ਲੱਗੀ ਹੋਈ ਹੈ ਲਸਣ ਛਿੱਲਣ ਤੇ। ਆਹ ਲਓ ਜੀ, ਸਾਗ ਰਿੱਝ ਰਿਹਾ ਹੁਣ ਆਪਣਾ, ਤੇ ਟਾਈਮ ਬਹੁਤ ਹੋ ਗਿਆ ਜ਼ਿਆਦੇ, ਹਾਲੇ ਤੱਕ ਜਿਹੜਾ ਸਾਗ ਬਣਿਆ ਨਹੀਂ ਹੈਗਾ। ਆਹ ਦੇਖੋ, 2-3 ਘੰਟੇ ਹੋ ਗਏ ਸਾਗ ਧਰੇ ਨੂੰ, ਤੇ ਹਲੇ ਵੀ ਮੰਮੀ ਕੰਮ ਕਰੀ ਜਾਂਦੀ ਆ, ਲਸਣ ਗਠਾ ਪਿਆਜ਼ ਚੀਰੀ ਜਾਂਦੀ ਆ, ਛਿੱਲੀ ਜਾਂਦੀ ਆ ਸਾਗ ਵਾਸਤੇ। ਆਹ ਦੇਖੋ ਜੀ, ਆਹ ਦੇਖੋ ਜੀ, ਸਾਗ ਬਣ ਰਿਹਾ। ਪੂਰੇ 3-4 ਘੰਟੇ ਕੀ ਮਿਹਨਤ ਤੋਂ ਪਿੱਛੇ ਆਖਰ ਸਾਗ ਬਣ ਗਿਆ। ਤੇ ਮੰਮੀ ਹੁਣ ਸਾਗ ਨੂੰ ਘੋਟ ਰਹੀ ਆ ਘੋਟਣੇ ਨਾਲ। ਆ ਲਓ ਜੀ, ਤੇ ਮੱਕੀ ਦੇ ਆਟਾ ਜਿਹੜਾ ਪਾ ਕੇ ਵਿੱਚ ਸਾਗ ਨੂੰ ਘੋਟਿਆ ਜਾ ਰਿਹਾ, ਦੇਖੋ। ਆ ਲਓ ਜੀ, ਤੇ ਫਾਈਨਲ ਸਾਗ ਆ ਜਿਹੜਾ 3-4 ਘੰਟੇ ਦੀ ਮਿਹਨਤ ਦੇ ਨਾਲ ਬਣਿਆ ਇਹ। 3-4 ਘੰਟੇ ਮਿਹਨਤ ਕੀਤੀ ਆ ਤਾਂ ਜਾ ਕੇ ਕਿਤੇ ਮੰਮੀ ਦਾ ਸਾਗ ਜਿਹੜਾ ਹੁਣ ਬਣਿਆ। ਤੇ ਹਲੇ ਵੀ ਜਿਹੜਾ ਇਹਨੂੰ ਤੜਕਾ ਜਿਹੜਾ ਉਹ ਲਗਾਉਣਾ। ਤੇ ਮੰਮੀ ਸਾਗ ਘੋਟ ਰਹੀ ਆ ਮੱਕੀ ਦਾ ਆਲਣਾ ਜਿਹੜਾ ਉਹ ਪਾ ਕੇ। ਆ ਲਓ ਜੀ। ਲੋ ਜੀ, ਮੰਮੀ ਤਾਂ ਮੱਕੀ ਦੀ ਰੋਟੀ ਚੁੱਲ੍ਹੇ ਤੇ ਉਹ ਬਣਾਉਣ ਲੱਗ ਗਈ ਤੇ ਆ ਮੱਖਣ ਦਾ ਚਮਚਾ ਆ ਗਿਆ ਮੇਰੇ ਸਾਗ ਦੇ ਵਿੱਚ। ਮੰਮੀ ਕਹਿੰਦੀ ਤੂੰ ਵੀ ਮੱਖਣ ਖਾ। ਮੰਮੀ, ਮੱਖਣ ਹੈ ਦੇਸੀ ਘੀ ਆ?
ਦੇਸੀ ਘੀ।
ਦੇਸੀ ਘੀ, ਦੇਸੀ ਘੀ ਪਾਇਆ ਤੇ ਚੁੱਲ੍ਹੇ ਤੇ ਉਹ ਬਣ ਰਹੀ ਮੱਕੀ ਦੀ ਰੋਟੀ। ਆ ਲੋ ਜੀ, ਦੇਖੋ ਕਿ ਦੇਸੀ ਘੀ ਪਾਇਆ ਮੰਮੀ ਨੇ ਸਾਗ ਦੇ ਵਿੱਚ। ਲੋ ਜੀ, ਆਪਣੀ ਰੋਟੀ ਆ ਤਿਆਰ। ਤੇ ਟਾਈਮ ਬਹੁਤ ਲੱਗਿਆ ਬਣਾਉਣ 'ਚ ਸਾਗ। ਤੇ ਆਪਾਂ ਖਾਂਦੇ ਹਾਂ ਰੋਟੀ ਤੇ ਦੇਖਦੇ ਹਾਂ ਸਾਗ ਦਾ ਸਵਾਦ ਕਿੱਦਾਂ ਦਾ ਬਣਿਆ। ਬਹੁਤ ਟੇਸਟੀ ਬਣਿਆ ਸਾਗ, ਮਿਹਨਤ ਨਾਲ ਬਣਾਇਆ ਨਾ, ਬੜੇ ਪਿਆਰ ਦੇ ਨਾਲ।